ਕੀ ਤੁਹਾਨੂੰ ਪਤਾ ਹੈ, karan johar ਜਦੋਂ ਇੱਕ ਅਮੀਰਾਂ ਦੇ ਸਕੂਲ ਵਿੱਚ ਦਾਖਲੇ ਲਈ ਗਏ ਤਾਂ ਜਦੋਂ ਉਹਨਾਂ ਦਾ ਟੈਸਟ ਹੋਇਆ ਤਾਂ ਉਹਨਾਂ ਨੂੰ ਐਡਮਿਸ਼ਨ ਨਹੀਂ ਮਿਲੀ, ਕਿਉਂਕਿ ਉਹਨਾਂ ਦੇ Maths ਵਿੱਚੋਂ ਜ਼ੀਰੋ ਨੰਬਰ ਸੀ। ਕਰਨ ਜੌਹਰ ਦੇ ਪਿਤਾ ਯਸ਼ ਜੌਹਰ, ਜੋ ਇੱਕ ਨਾਮੀ ਫਿਲਮ ਪ੍ਰੋਡਿਊਸਰ ਸੀ, ਜੋ ਕਿ ਧਰਮਾ ਪ੍ਰੋਡਕਸ਼ਨ ਦੇ ਫਾਊਂਡਰ ਸੀ, ਬਹੁਤ ਨਾਮ ਹੋਣ ਦੇ ਬਾਵਜੂਦ ਵੀ ਕਰਨ ਨੂੰ ਸਕੂਲ ਦੇ ਵਿੱਚ ਐਡਮਿਸ਼ਨ ਨਹੀਂ ਮਿਲੀ। ਉੱਥੋਂ ਦੇ ਪ੍ਰਿੰਸੀਪਲ ਨੇ ਯਸ਼ ਜੌਹਰ ਨੂੰ ਇੱਕ ਇਮੋਸ਼ਨਲ ਲੈਟਰ ਲਿਖ ਕੇ ਐਡਮਿਸ਼ਨ ਲਈ ਮਨਾ ਕਰ ਦਿੱਤਾ। ਅੱਜ karan johar ਦਾ ਜਨਮ ਦਿਨ ਹੈ ਤੇ ਅੱਜ ਕਰਨ ਦੀ ਲਾਈਫ ਬਾਰੇ ਕੁਝ ਖਾਸ ਗੱਲਾਂ ਕਰਾਂਗੇ। karan johar ਦਾ ਅਸਲ ਨਾਮ ਰਾਹੁਲ ਕੁਮਾਰ ਜੌਹਰ ਸੀ, ਜੋ ਬਾਅਦ ਚ ਉਹਨਾਂ ਨੇ ਬਦਲ ਕੇ karan johar ਕਰ ਲਿਆ। ਜ਼ਿਕਰਯੋਗ ਹੈ ਕਿ ਇਕਵੰਜਾ ਸਾਲਾ karan johar ਨੇ ਛੋਟੀ ਉਮਰ 'ਚ ਹੀ ਐਂਟਰਟੇਨਮੈਂਟ ਇੰਡਸਟਰੀ ਦੇ ਵਿੱਚ ਬਤੌਰ ਐਕਟਰ ਆਪਣੇ ਕਰੀਅਰ ਦੀ ਸ਼ੁਰੂਆਤ ਕਰ ਲਈ ਸੀ, ਜਦੋਂ ਉਹਨਾਂ ਨੇ ਉੱਨੀ ਸੌ ਉਣਾਨਵੇਂ ਵਿੱਚ ਦੂਰਦਰਸ਼ਨ ਦੇ ਸੀਰੀਅਲ ਇੰਦਰ ਧਨੁਸ਼ ਵਿੱਚ ਸ਼੍ਰੀਕਾਂਤ ਦੀ ਭੂਮਿਕਾ ਨਿਭਾਈ ਸੀ। ਇੱਕ ਬੱਚਾ ਹੋਣ ਦੇ ਬਾਵਜੂਦ ਉਹ ਸ਼ੁਰੂ ਤੋਂ ਹੀ ਕਮਰਸ਼ੀਅਲ ਇੰਡੀਅਨ ਸਿਨੇਮਾ ਤੋਂ ਪ੍ਰਭਾਵਿਤ ਸੀ। ਜੌਹਰ ਨੇ ਉੱਨੀ ਸੌ ਪਚਾਨਵੇਂ 'ਚ ਆਪਣੇ ਕਜ਼ਨ ਅਦਿੱਤਿਆ ਚੋਪੜਾ ਦੀ ਦਿਲਵਾਲੇ ਦੁਲਹਨੀਆ ਲੈ ਜਾਏਂਗੇ ਫਿਲਮ ਦੇ ਵਿੱਚ, ਜਿਸ ਨੂੰ ਕਿ ਹਿੰਦੀ ਸਿਨੇਮਾ ਵਿੱਚ ਇੱਕ ਮੀਲ ਪੱਥਰ ਮੰਨਿਆ ਜਾਂਦਾ ਹੈ, ਦੇ ਨਾਲ ਇੱਕ ਸਪੋਰਟਿਵ ਡਾਇਰੈਕਟਰ ਤੇ ਐਕਟਰ ਦੇ ਰੂਪ ਵਿੱਚ ਫਿਲਮ ਇੰਡਸਟਰੀ ਦੇ ਵਿੱਚ ਐਂਟਰੀ ਕੀਤੀ ਸੀ। ਉਸਨੇ ਉੱਨੀ ਸੌ ਅਠਾਨਵੇਂ ਦੇ ਵਿੱਚ ਰੋਮਾਂਟਿਕ ਕਾਮੇਡੀ ਡਰਾਮਾ ਕੁਛ ਕੁਛ ਹੋਤਾ ਹੈ ਦੇ ਨਾਲ ਡਾਇਰੈਕਸ਼ਨ ਦੀ ਸ਼ੁਰੂਆਤ ਕੀਤੀ ਸੀ। ਕਰਨ ਨਿਊਮਰੋਲੋਜੀ ਨੂੰ ਬਹੁਤ ਫੋਲੋ ਕਰਦੇ ਸੀ, ਜਿਸ ਨਾਲ ਇੱਕ ਸਮਾਂ ਸੀ ਜਦੋਂ ਉਹਨਾਂ ਦੀ ਹਰ ਫਿਲਮ ਦਾ ਨਾਮ ਕੇ ਤੋਂ ਸ਼ੁਰੂ ਹੁੰਦਾ ਸੀ, ਜਿਵੇਂ ਕਿ ਕਭੀ ਖੁਸ਼ੀ ਕਭੀ ਗਮ, ਕੁਛ ਕੁਛ ਹੋਤਾ ਹੈ, ਕਭੀ ਅਲਵਿਦਾ ਨਾ ਕਹਿਣਾ ਵਰਗੀਆਂ ਬਹੁਤ ਸਾਰੀਆਂ ਫਿਲਮਾਂ ਦੇ ਨਾਮ ਕੇ ਅੱਖਰ ਤੋਂ ਸ਼ੁਰੂ ਹੁੰਦੇ ਸੀ। karan johar ਇੱਕ ਬਹੁਤ ਹੀ ਮਲਟੀਟਾਸਕਿੰਗ ਪਰਸਨੈਲਿਟੀ ਹੈ, ਹੋਸਟ ਵੀ ਹੈ, ਡਾਇਰੈਕਟਰ ਵੀ ਹੈ, ਪ੍ਰੋਡਿਊਸਰ ਵੀ ਹੈ ਤੇ ਐਕਟਰ ਵੀ ਹੈ। ਇੱਕ ਪਾਸੇ famous show Koffee with Karan ਨੂੰ ਵੀ ਹੋਸਟ ਕਰ ਰਹੇ ਨੇ ਤੇ ਨਾਲ ਹੀ ਫਿਲਮਾਂ ਵੀ ਬਣਾ ਰਹੇ ਨੇ। ਇਸ ਦੇ ਨਾਲ ਹੀ karan johar ਨੇ ਆਪਣੀ ਜੀਵਨੀ ਤੇ ਇੱਕ ਬੁੱਕ ਵੀ ਲਿਖੀ ਹੈ, ਜਿਸ ਦਾ ਨਾਮ ਐਨ ਅਨਸੂਟੇਬਲ ਬੁਆਏ ਰੱਖਿਆ ਹੈ। ਅਗਲੀ ਵਾਰ ਫਿਰ ਬਾਲੀਵੁੱਡ ਦੀਆਂ ਖਾਸ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਲਈ ਜੁੜੇ ਰਹੋ ਵਿਦ the unmute.